ਸੋ ਮਾਰਨਿੰਗ ਟਾਈਮ ਹੈ ਜੀ, ਤੇ ਅੱਜ ਰੱਬ ਨੇ ਪਤਾ ਨਹੀਂ ਸਾਜਰੇ ਸਾਜਰੇ ਕਿਆ ਦੇਖ ਲਿਆ ਕਿਆ ਨਹੀਂ, ਵੀ ਸਵੇਰੇ 5 ਵਜੇ ਦੇ ਕਰੀਬ ਪੂਰਾ ਬੱਦਲਬਾਈ ਆਲੇ ਦੁਆਲੇ ਲਸ਼ਕਾਰੇ ਜਿਹੇ ਮਾਰ ਕੇ ਦੇ ਦਿੱਤੀ ਲਾਈਟਾਂ ਜਿਹੀਆਂ, ਵੀ ਕਿੱਥੇ ਕਿੱਥੇ ਜੀਰੀ ਪੱਕ ਗਈ, ਕਿੱਥੇ ਕਿੱਥੇ ਫਸਲ ਮਤਲਬ ਮੱਕੀ ਪੱਕ ਗਈ। ਵੀ ਮੈਂ ਥੋੜ੍ਹਾ ਜਿਹਾ ਮੌਸਮ ਚੇਂਜ ਕਰਕੇ ਉੱਥੇ ਮੀਂਹ ਜਿਹਾ ਪਾ ਦੇਵਾਂ। ਤੇ ਹੁਣ ਇਸ ਟਾਈਮ ਜੀ ਮੀਂਹ ਪੈ ਰਿਹਾ ਪੂਰੇ ਜ਼ੋਰਾਂ ਨਾਲ। ਜੇ ਮੈਂ ਹਾਲਾਤ ਦਿਖਾਵਾਂ ਤੁਹਾਨੂੰ ਬੈਕ ਕੈਮਰਾ ਕਰਕੇ, ਦੇਖੋ ਵੀ ਪਾਣੀ ਪਾਣੀ ਘੁੰਮ ਰਿਹਾ। ਇਹ ਕੋਈ ਸਾਡਾ ਵੀਰ ਭੈਣ ਭਾਈ ਕੋਈ ਜੁੜਿਆ ਤਾਂ ਹੈ ਨਹੀਂ। ਸਾਰੇ ਇੰਡੀਆ 'ਚ ਵੀ, ਇੱਧਰ ਪੰਜਾਬ 'ਚ ਵੀ ਸੁੱਤੇ ਹੀ ਪਏ ਆ ਤੇ ਫੋਰਨ 'ਚ ਵੀ ਸੁੱਤੇ ਹੀ ਪਏ ਆ। ਕਿੱਥੇ ਕਿੱਥੇ ਤੇ ਦੋ ਜਣੇ ਆ ਗਏ ਹੁਣ, ਇਹ ਤਾਂ ਕਮੈਂਟ ਕਰਕੇ ਹੀ ਦੱਸਣਗੇ ਵੀ ਕਿਹੜੇ ਇਲਾਕੇ ਤੋਂ ਆ ਗਏ। ਨਾਲ ਦੱਸੋ ਵੀ ਕੁਆਲਿਟੀ ਕਿਵੇਂ ਆ, ਇਹ ਵੀ ਦੱਸ ਦਿਓ। ਵਿੱਚੇ ਹਵਾ ਚੱਲ ਰਹੀ ਹੈ ਜੀ, ਵਿੱਚੇ ਮੀਂਹ ਪੈ ਰਿਹਾ। ਹਾਂ, ਜੁੜ ਗਏ 22 ਜਣੇ ਇਕੱਠੇ ਹੀ, ਇੱਕੋ ਲੱਤ ਵਧੀ ਸੂਈ ਉੱਪਰ ਨੂੰ। ਤੇ ਸਾਡੇ ਤਾਂ ਜੀ ਮੌਸਮ ਅੱਜ ਬੇਮਜਾਜ ਹੋਇਆ ਪਿਆ। ਦੇਖੋ ਤਾਂ ਵੀ ਕਿਹੜੇ ਹਿਸਾਬ ਨਾਲ ਮੀਂਹ ਪੈ ਗਿਆ, ਸਾਜਰੇ ਸਾਜਰੇ ਜੱਲੇ ਜੱਲ ਹੋਇਆ ਵਾ। ਉਹ ਬੱਲੇ, ਜਸਵਿੰਦਰ ਸਿੰਘ ਕਹਿੰਦਾ ਨਾ ਬਾਈ ਮਨਸੂਰਪੁਰ ਹੁਣ ਮੋਟਰ ਤੇ ਆ। ਪਹੁੰਚ ਤਾਂ ਮੈਂ ਵੀ ਜਾਣਾ ਤਾ ਵੀਰ ਮੋਟਰ ਤੇ, ਪਰ ਮੈਨੂੰ ਅੱਜ ਮੀਂਹ ਨੇ ਘੇਰ ਲਿਆ। ਅੱਜ ਤਾਂ ਮੇਰਾ ਜਿਹੜਾ ਪ੍ਰੋਸੈਸ ਸੀ ਪੈਦਲ ਯਾਤਰਾ ਵਾਲਾ, ਉਹ ਮੋਟਰ ਵਾਲੀ ਸਾਈਡ ਦਾ ਹੀ ਸੀ। ਅੱਜ ਚਮਕੌਰ ਸਾਹਿਬ ਨਹੀਂ ਸੀ ਜਾਣਾ ਮੈਂ, ਇੱਧਰ ਨੂੰ ਹੀ ਜਾਣਾ ਸੀ, ਮੋਟਰ ਵਾਲੀ ਸਾਈਡ ਨੂੰ ਹੈ। ਹੁਣ ਮੀਂਹ ਹਟਣ ਦਾ ਨਾਂ ਤਾਂ ਮੈਨੂੰ ਲੱਗਦਾ ਨਹੀਂ। ਤੁਹਾਡੇ ਕੋਲ ਮਨਸੂਰਪੁਰ ਪੈ ਰਿਹਾ ਕਿ ਨਹੀਂ, ਇਹ ਵੀ ਦੱਸ ਦਿਓ ਮੈਨੂੰ ਜ਼ਰਾ। ਹੁਣ ਮੈਂ ਇਹਦੀ ਬਰਾਈਟਨੈਸ ਵਧਾਵਾਂ ਥੋੜ੍ਹੀ ਜਿਹੀ, ਡੈਡ ਆ, ਪਤਾ ਨਹੀਂ ਕੁਆਲਿਟੀ ਕਿਹੋ ਜਿਹੀ ਚੱਲਦੀ ਹੋਣੀ ਆ। ਕੁਆਲਿਟੀ ਬਾਰੇ ਜ਼ਰੂਰ ਦੱਸ ਦਿਓ ਮੈਨੂੰ ਇੱਕ ਵਾਰ ਜੀ ਵੀ ਕਿਵੇਂ ਸਹੀ ਆ ਰਹੀ ਆ, ਨੈਟਵਰਕ ਇਸ਼ੂ ਤਾਂ ਨਹੀਂ ਕੋਈ। ਕੁਲਵਿੰਦਰ ਮੰਗਟ ਖੰਨਾ, ਠੀਕ ਹੈ ਜੀ। ਗਿੱਲ ਡੈਰੀ ਫਾਰਮ, ਸਤਿ ਸ਼੍ਰੀ ਅਕਾਲ ਬਾਈ ਜੀ। ਲਾਇਕ ਵਾਲਾ ਬਟਨ ਦੱਬੀ ਜਾਓ ਨਾਲ ਦੀ ਨਾਲ। ਇਸ ਟਾਈਮ ਤਾਂ ਜੀ ਐਨ ਪੂਰਾ, ਜਿਹਨੂੰ ਕਹਿ ਸਕਦੇ ਹਾਂ ਵੀ ਪੂਰਾ ਜਿਵੇਂ ਸਾਉਣ ਦੇ ਮਹੀਨੇ 'ਚ ਮੀਂਹ ਪੈਂਦਾ ਹੁੰਦਾ, ਹਾਂ, ਉਸ ਹਿਸਾਬ ਨਾਲ ਮੀਂਹ ਪੈ ਰਿਹਾ। ਉਧਰ ਜਸਵੀਰ ਬਾਈ ਨੇ ਨਿਊਆਂ ਪੱਟੀਆਂ ਵੀਆਂ, ਮੈਨੂੰ ਐਂ ਲੱਗਦਾ ਵੀ ਨਿਊਆਂ 'ਚ ਪਾਣੀ ਭਰ ਜਾਣਾ। ਜਿਹੜਾ ਥੋੜ੍ਹਾ ਬਹੁਤਾ ਕੱਲ੍ਹ ਭਈਏ ਮਿੱਟੀ ਕੱਢ ਕੇ ਗਏ ਤੇ ਵਿੱਚ ਤੇ ਉਹਦੇ ਵਿੱਚ ਤਾਂ ਫੇਰ ਦੁਬਾਰਾ ਰੇਤਾ ਗਿਰ ਜਾਣਾ ਹੈ। ਰੇਤਾ ਜਿਹਾ ਉੱਥੇ ਭਰਤ ਰੇਤੇ ਦਾ ਪਿਆ ਵਾ ਨਾ।
ਬਾਈ ਤੇਰਾ ਸਹੁਰੇ ਭਾਂਬਰੀ ਮੀਂਹ ਪੈ ਰਿਹਾ, ਖਮਾਣੋ ਵੀ ਮਨਸੂਰ ਵਾਲੇ ਸ਼ੁਰੂ ਨਹੀਂ ਹੋਇਆ। ਠੀਕ ਆ ਬਾਈ, ਠੀਕ ਆ। ਨਾ ਹੀ ਜੇ ਤਾਂ ਮੈਂ ਤਾਂ ਕਹਿੰਦਾ ਵੀ ਹੁਣ ਨਾ ਹੀ ਪਵੇ ਤਾਂ ਠੀਕ ਆ। ਸਾਰਾ ਸਾਉਣ ਸੁੱਕਾ ਲੰਘ ਗਿਆ, ਹੈਂ, ਤੇ ਜਦ ਮੀਂਹ ਦੀ ਲੋੜ ਤੀ, ਹੁਣ ਪਤਾ ਨਹੀਂ ਰੱਬ ਨੇ ਕਿਆ ਦੇਖਿਆ ਵਾ ਕਿਆ ਨਹੀਂ। ਹੁਣ ਫਸਲਾਂ ਦੇ ਨੁਕਸਾਨ ਕਰਨੇ ਨਾ, ਵਿੱਚ ਵਿੱਚ ਜੀਰੀਆਂ ਪੱਕੀਆਂ ਵੀ, ਜਿਵੇਂ ਹੁਣ ਸਾਡੇ ਰਾਜੂ ਬਾਈ ਦੀ ਉਹ ਜੀ ਜੀਰੀ ਐਨ ਪੀਲੀ ਹੋਈ ਪਈ ਆ, ਪਰ ਮੀਂਹ ਕਹਿੰਦਾ ਹੁਣ ਤੁਹਾਡਾ ਦੇਣਾ ਕਿਆ। ਲਾਇਕ ਵਾਲਾ ਬਟਨ ਦੱਬੀ ਜਾਓ ਜੀ। ਅੱਜ ਮਾਰਨਿੰਗ ਟਾਈਮ 'ਚ ਰੱਬ ਨੇ ਜਲ ਥਲ ਕਰਤਾ। ਇਹ ਬੱਦਲ ਉੱਧਰਲੀ ਸਾਈਡ ਤੇ, ਅਨੰਦਪੁਰ ਵਾਲੀ ਸਾਈਡ ਤੇ ਬਹੁਤ ਚੜ੍ਹ ਕੇ ਆ ਰਿਹਾ ਜੀ ਐਨ ਪੂਰਾ। ਤੁਹਾਨੂੰ ਮੈਂ ਹੁਣ ਥੋੜ੍ਹਾ ਜਿਹਾ ਮੇਰਾ ਨਾ ਨੈਟਵਰਕ ਦਾ ਇਸ਼ੂ ਹੋ ਜਾਣਾ ਜੇ ਮੈਂ ਗਾਹਾਂ ਗਿਆ ਕਿਧਰੇ ਨੂੰ। ਹੁਣ ਮੇਰਾ ਵਾਈਫਾਈ ਚੱਲ ਰਿਹਾ, ਉਹਨੂੰ ਬੰਦ ਕਰਕੇ ਚਲਾ ਕੇ ਦੇਖਾਂ ਵੀ ਇਹ 4G ਨੂੰ ਫੜਦਾ ਕਿ ਨਹੀਂ। ਵਾਹਿਗੁਰੂ ਸਤਿਨਾਮ। ਥੋੜ੍ਹਾ ਜਿਹਾ ਕੋਈ ਚੱਕਰ ਹੋਦਾ। ਸਰਬਜੀਤ ਕੌਰ ਯੂਕੇ, ਸਤਿ ਸ੍ਰੀ ਅਕਾਲ ਭਾਜੀ, ਭੈਣ ਜੀ ਸਤਿ ਸ੍ਰੀ ਅਕਾਲ ਜੀ। ਆਰ ਕੇ ਵੀਰ ਜੀ, ਚੰਡੀਗੜ੍ਹ ਮੀਂਹ ਵੀ ਬਹੁਤ ਪਾਣੀ ਗਿਰ ਰਿਹਾ। ਠੀਕ ਹੈ, ਠੀਕ ਆ। ਮੇਰਾ ਵੀ ਇਹ ਕਹਿੰਦਾ ਜਸਵਿੰਦਰ ਸਿੰਘ, ਕਹਿੰਦਾ ਮੇਰੀ ਵੀ, ਹਾਂ, 7301 10 ਕੁ ਦਿਨਾਂ 'ਚ ਕਟਾਈ ਹੋ। ਅਨੰਦਪੁਰ ਸਾਹਿਬ 3 ਵਜੇ ਦਾ ਭਾਰੀ ਮੀਂਹ ਪੈ ਰਿਹਾ। ਹਾਂ, ਇਹ ਹੋ ਸਕਦਾ ਵੀ ਉੱਧਰ ਤੇ ਹੀ ਆਇਆ ਹੈ ਮੀਂਹ ਵੀ। ਅੱਜ ਜਿਹੜਾ ਸਵੇਰੇ ਆਇਆ ਨਾ, ਇਹ ਅਨੰਦਪੁਰ ਸਾਹਿਬ ਵਾਲੀ ਸਾਈਡ ਤੇ ਹੀ ਆਇਆ। ਹੁਣ ਤੁਹਾਨੂੰ ਥੋੜ੍ਹੀ ਜਿਹੀ ਡਿਸਟਰਬੈਂਸ ਹੋਊਗੀ ਵੋਲੀਅਮ ਦੇ ਵਿੱਚ, ਕਿਉਂਕਿ ਹੁਣ ਮੈਂ ਤੁਰ ਪਿਆ ਜੀ ਛਤਰੀ ਚੱਕ ਕੇ ਮੀਂਹ ਦੇ ਵਿੱਚ। ਕਮੈਂਟ ਤਾਂ ਪੜ੍ਹ ਨਹੀਂ ਸਕਦਾ। ਪਾਣੀ ਦੇਖ ਲਓ ਵੀ ਹੜ੍ਹਨੇ ਵਾਲਾ ਕੰਮ ਹੋ ਗਿਆ ਇੱਧਰ ਨੂੰ। ਇਹ ਪਾਣੀ ਕਿੱਥੇ ਤੇ ਕਿੱਥੇ ਪਹੁੰਚਣਾ, ਹਾਏ ਰੱਬਾ, ਮੇਰੇ ਧਾਨਾਂ 'ਚ ਨੂੰ ਨਿਕਲਣਾ ਸਾਰਾ ਇਹ। ਚੱਲ ਕੋਈ ਨਹੀਂ, ਜੋ ਬਾਬੇ ਨਾਨਕ ਨੂੰ ਮਨਜ਼ੂਰ ਆ, ਉਹਦੇ ਅੱਗੇ ਕਿਹੜੇ ਆਪਣਾ ਜ਼ੋਰ ਆ। ਹੈਲੋ ਵੀਰ ਜੀ, ਤਜਿੰਦਰਪਾਲ। ਹੈਲੋ ਵੀਰ ਜੀ, ਰਾਏਕੋਟ ਤਾਂ ਜਮਾਂ ਮੀਂਹ ਨਹੀਂ। ਭੇਜਾਂ? ਜੇ ਚਾਹੀਦਾ ਤਾਂ ਭੇਜ ਦਿੰਦੇ ਆ, ਹੋਰ ਕਿਆ ਕਰਨਾ ਹੁਣ। ਅਸੀਂ ਕਹਿੰਦੇ ਸਾਡੇ ਕੋਲ ਪਵੇ ਨਾ, ਤੁਸੀਂ ਕਹਿੰਦੇ ਵੀ ਆਹਾ। ਇੱਕ ਤਾਂ ਸਾਡੇ ਇੱਧਰ ਨਾਲਿਆਂ ਦੀ ਸਫਾਈ ਹੋਣੇ ਵਾਲੀ ਜੀ ਸਾਰਿਆਂ ਦੀ। ਆਹ ਨਾਲਾ ਨਾਲ ਦੀ ਨਾਲ ਗੱਲ ਆ ਜੀ। ਇਹ ਪਾਣੀ ਨਾਲੇ 'ਚ ਚੱਲਣਾ ਚਾਹੀਦਾ ਤਾਂ ਇਹ ਉਲਟਾ ਸੜਕ 'ਤੇ ਚੱਲ ਰਿਹਾ ਹੁਣ।
ਵਾਹਿਗੁਰੂ ਸਤਨਾਮ। ਲਾਇਕ ਵਾਲਾ ਬਟਨ ਨਹੀਂ ਦੱਬ ਰਹੇ ਜੀ ਤੁਸੀਂ, ਲਾਇਕ ਵਾਲੇ ਬਟਨ ਵੀ ਦੱਬ ਦਿਓ। ਇੰਨਾ ਕੁ ਤਾਂ ਕਹਿਣਾ ਮੰਨ ਲਓ ਮੇਰਾ। ਵਾਹਿਗੁਰੂ ਸਤਨਾਮ। ਤਜਿੰਦਰਪਾਲ, ਭੇਜ ਦਿਓ ਵੀਰ ਜੀ, ਜੇ ਭੇਜ ਸਕਦੇ ਹੋ, ਆਪਣੇ ਹੱਥ ਵੱਸ ਨਹੀਂ ਵੀਰ, ਇਹ ਤਾਂ ਹੁਣ ਬਾਬੇ ਨਾਨਕ ਦੇ ਹੱਥ ਵੱਸ ਆ। ਕੁਆਲਿਟੀ ਦੱਸ ਦਿਓ ਮੈਨੂੰ ਕਿਵੇਂ ਦੀ ਆ ਰਹੀ ਆ। ਲਓ ਜੀ, ਇਹ ਪਾਣੀ ਨੂੰ ਦੇਖ ਕੇ ਨਾ ਆਪਣਾ ਪੁਰਾਣਾ ਘਰ ਚੇਤੇ ਆ ਜਾਂਦਾ ਤਾਂ ਮੈਨੂੰ। ਆ ਗਿਆ ਸਮਝ ਲਓ। ਜੇ ਇੱਕ ਨਾ ਗਲੀ 'ਚ ਪਾਣੀ ਖੜ੍ਹ ਜਾਂਦਾ ਤਾਂ ਸਾਡੇ ਪੁਰਾਣੇ ਘਰ ਪਾਣੀ ਜਦੇ ਵੜ ਜਾਂਦਾ ਤਾ ਅੰਦਰ। ਬਸ ਫਿਰ ਲੱਗ ਜਾਂਦੇ ਤੇ ਅਸੀਂ ਲੈ ਕੇ ਮਿੱਟੀ ਤਸਲੇ ਗੇਟ ਮੂਹਰੇ ਮਿੱਟੀ ਲਾਉਣ, ਉਹ ਵੀ ਦਿਨ ਤਾਂ। ਜਿਵੇਂ ਵੀ ਅੱਜ 5 ਕੁ ਵਜੇ ਬੱਦਲ ਲਸਕਦਾ ਤਾ, ਬਸ ਜਾਤੀ ਸੀ ਆਪਣਾ ਤੜਾ ਤਮਣੀਆਂ ਚੱਕ ਲੈਣੀਆਂ ਕਹੀਆਂ ਕੁਹੀਆਂ ਲੈ ਕੇ, ਪਤਾ ਤਾਂ ਹੈਗਾ ਤਾਂ ਵੀ ਮੀਂਹ ਆਏ ਜਾਣਾ ਕਿਧਰੇ ਨਾ ਕਿਧਰੇ ਤੇ। ਇੱਕ ਘੰਟਾ ਮੀਂਹ ਪਿਆ ਜੀ, ਆਹ ਸੜਕ ਸਾਰੀ ਉਹ ਪਾਣੀ ਦੀ ਭਰੀ ਵੀ ਆ, ਇੱਧਰ ਆਹ ਗਲੀ ਸਾਰੀ ਉਹ ਭਰੀ ਵੀ ਆ। ਇੱਥੇ ਤੇ ਥੋੜ੍ਹਾ ਜਿਹਾ ਨਾਲੇ 'ਚ ਚੱਲ ਰਿਹਾ ਪਾਣੀ, ਬਾਕੀ ਸਾਰਾ ਸੜਕ ਪਰ ਹੈ। ਉਹ ਗਾਹਾਂ ਜਾ ਕੇ ਫੇਰ ਸੜਕ ਪਰ ਆ ਜਾਣਾ। ਵਾਹਿਗੁਰੂ ਕਰੀ ਭਲਾ ਸਭ ਦਾ। ਮਾਝੇ ਵਾਲੇ ਕਿੱਥੇ ਮੀਂਹ ਪੈ ਰਿਹਾ? ਰੋਪੜ ਜੀ, ਰੋਪੜ। ਆ ਸਾਜਰੀ ਫਾਰਚੂਨਰ ਆ ਗਈ ਇੱਕ ਪਿੰਡ ਦੇ ਵਿੱਚ ਅੱਜ, 2500 ਨੰਬਰ।
ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ, ਬਾਜੀ ਤੇ ਉਰੇ ਹੁਣ ਤਾਂ ਨਹੀਂ ਹੁੰਦੀ ਹੈ ਨਾ ਮੀਂਹ ਚ?
ਮੀਂਹ 'ਚ ਬਾਜੀ ਕਿੱਥੇ ਹੋ ਜੂਗੀ ਯਾਰ, ਉੱਡ ਜੂਗਾ ਕਬੂਤਰ।
ਕਦ ਤੱਕ ਪੈਂਦਾ ਬਾਈ ਮੀਂਹ?
ਮੀਂਹ ਘੰਟਾ ਹੋ ਚੱਲਿਆ।
ਰਾਤ ਦਾ ਤਾਂ ਨਹੀਂ ਪੈਂਦਾ?
ਨਾ ਨਾ ਨਾ, ਘੰਟਾ ਹੀ ਹੋਇਆ ਜੇ।
ਅੱਛਾ, ਆ ਪਾਣੀ ਬਹੁਤ ਲਾਇਆ ਹੋਇਆ।
ਪਾਣੀ ਹੁੱਪੇ।
ਸਾਡੇ ਕੰਨੀ ਯਾਰ ਹੈ ਨਹੀਂ ਤਾਂ ਉਹ ਹਿਸਾਬ ਨਾਲ ਤੁਰਿਆ ਜਮਾ ਹੀ ਨਹੀਂ ਚਮਕੌਰ ਤੱਕ।
ਕਿਹੜਾ ਇਲਾਕਾ ਹੈ?
ਕਲਾਰਾ ਵੀਰ ਮੋਰਿੰਡੇ ਨਾਲ।
ਅੱਛਾ ਅੱਛਾ, ਆ ਔਰ ਘੰਟਾ ਕੇ ਹੋਇਆ।
ਚਮਕੌਰ ਭੈਰੋਂ ਮਾਜਰੇ ਕੋਲ ਨਹੀਂ, ਭੋਜੇ ਮਾਜਰੇ ਉੱਥੇ ਤੇ ਆਇਆ ਮੀਂਹ, ਉੱਥੇ ਵੀ ਘੱਟ ਹੈ, ਉਰੀ ਜ਼ਿਆਦਾ।
ਹਾਂ ਹਾਂ, ਬੱਲੇ ਵੀਰ, ਤੂੰ ਇੰਨਾ ਸ਼ੌਂਕ ਯਾਰ ਕਬੂਤਰਬਾਜੀ ਦਾ।
ਬਹੁਤ ਆ ਵੀਰ।
ਹੌਲੀ ਹੌਲੀ ਤੇ ਕਬੂਤਰ ਨੂੰ ਰੈਸਟ ਕਰਾ ਦੋ।
ਠੀਕ ਹੈ ਵੀਰ, ਮੁੜ ਜੀਏ ਫਿਰ।
ਹਾਂ, ਲਓ ਜੀ, ਇਹਨੂੰ ਕਹਿੰਦੇ ਕਬੂਤਰਬਾਜੀ ਦਾ ਸ਼ੌਂਕ। ਬੰਦੇ ਸਾਜਰੀ ਦੱਸ ਹੈਂ ਕਿੱਥੇ ਪਹੁੰਚ ਗਏ, ਕਮਾਲੇ ਹੋ ਗਈ। ਵਾਹਿਗੁਰੂ। ਕਬੂਤਰ ਕਿੱਥੇ ਉੱਡਣੇ ਇਹੋ ਜਿਹੇ ਮੌਸਮ 'ਚ ਅੱਜ? ਜਲ ਥਲ ਤਾਂ ਹੋ ਗਿਆ ਮਾਲਾਂ ਦੇ ਵਿੱਚ, ਇਹ ਕਬੂਤਰ ਉਡਾਉਣ ਨੂੰ ਫਿਰਦੇ ਮੁੰਡੇ। ਲੋ, ਇਹ ਟੋਭੇ 'ਚ ਪਾਣੀ ਪਤਾ ਨਹੀਂ ਕਿੱਧਰ ਕਿੱਧਰ ਨੂੰ ਘੁੰਮ ਕੇ ਪਹੁੰਚਣਾ, ਨਾਲੇ 'ਚ ਨੂੰ ਤਾਂ ਪਹੁੰਚਣਾ ਨਹੀਂ ਹੈਗਾ। ਅਸੀਂ ਜਿਹੜਾ ਗੰਦਾ ਪਾਣੀ ਦਾ ਹੁੰਦਾ ਜੀ, ਇਹਨੂੰ ਅਸੀਂ ਨਾਲਾ ਕਹਿੰਦੇ। ਹੁਣ ਆਹ ਬਾਕੀ ਇਲਾਕਿਆਂ 'ਚ ਕਿਆ ਕਹਿੰਦੇ ਕਿਆ ਨਹੀਂ, ਇਹਦੇ ਬਾਰੇ ਮੈਂ ਕੁਛ ਕਹਿ ਨਹੀਂ ਸਕਦਾ।
ਹਾਂ, ਇੱਥੇ ਨੂੰ ਪੈ ਗਿਆ ਸਾਰਾ ਪਾਣੀ। ਲਾਇਕ ਵਾਲਾ ਬਟਨ ਦੱਬ ਦੋ। ਆ ਵੀ ਕੰਮ ਖਰਾਬ ਆ ਨਾ ਜੀ, ਆਹ ਨਾਲੇ ਦੇ ਵਿੱਚ ਆ ਫਸ ਗਏ ਥੱਲੇ ਥੁੱਲੇ ਉਰੇ ਆ ਕੇ। ਵਾਹਿਗੁਰੂ। ਵਾਹਿਗੁਰੂ ਸਤਨਾਮ ਕਰੀ ਭਲਾ, ਹਟਾ ਦੇ ਮੀਂਹ, ਲੋੜ ਹੈ ਨਹੀਂ ਸਾਨੂੰ। ਇਹ ਕਹਿੰਦਾ ਮੈਂ ਹੁਣ ਪਾਉਣਾ, ਹੁਣ ਹਟਾਉਣਾ ਨਹੀਂ, ਹੁਣ ਪਾਉਣਾ। ਕੀ ਹਾਲ ਆ ਬਾਈ ਜੀ? ਫਰੋਮ ਕਤਰ। ਇਹ ਹੈਗਾ ਸਰਬਜੀਤ ਕਲਸੀ, ਕਲਸਾ ਕਿਆ ਲਿਖਿਆ ਪਿਆ ਮੈਂ ਬਾਈ, ਮੇਰਾ ਧਿਆਨ ਇੱਧਰ ਤੁਰਨ ਦੇ ਵਿੱਚ ਹੈ। ਮੈਂ ਬਹਿ ਕੇ ਨਾ 2 ਮਿੰਟ ਲਾਉਣਾ ਹੁਣ ਤੁਹਾਡੇ ਕਮੈਂਟਾਂ ਪਰ। ਵਾਹਿਗੁਰੂ ਸਤਨਾਮ। ਮੈਂ ਨਾਲ ਦੀ ਨਾਲ ਕਰ ਰਿਹਾ ਜੀ ਦਾਤਣ। ਇਹ ਵੀ ਨਾ ਹੁਣ ਤੁਸੀਂ ਕਰੋ ਵਿੱਚੇ ਖਰ ਖਰ ਜੀ ਕਰੀ ਜਾਂਦਾ। ਆਕਾ ਬਾਈ ਨੇ, ਤਜਿੰਦਰਪਾਲ ਨੇ ਤਾਂ ਬਣਾ ਕੇ ਭੇਜ ਵੀ ਦਿੱਤਾ ਉਹ। ਮੈਂ ਹੁਣ ਬੈਕ ਕੈਮਰਾ ਘੁਮਾ ਕੇ ਕਰਾਂ, ਫਰੰਟ ਕੈਮਰਾ ਕਰਕੇ। ਇਹਦਾ ਜ਼ਿਆਦਾ ਬਾਲ ਬੂਲ ਜੇ ਫਸ ਗਏ ਦਾੜੀ 'ਚ। ਉੱਧਰ ਨੂੰ ਠੀਕ ਹੈ ਜੀ, ਉੱਧਰ ਨੂੰ ਠੀਕ ਹੈ ਕੈਮਰਾ, ਉੱਧਰ ਨੂੰ ਕੋਈ ਵਧੀਆ ਤਾਂ ਲੱਗਦਾ ਕੰਮ। ਹਾਂ ਚਲੋ, ਹੁਣ ਮੀਂਹ ਥੋੜ੍ਹਾ ਜਿਹਾ ਘੱਟ ਗਿਆ, ਪਰ ਉੱਪਰ ਬੱਦਲ ਕਹਿੰਦਾ ਵੀ ਹਟ ਜਾਓ। ਉੱਪਰ ਉਹਦਾ ਲਾਈਟਾਂ ਮਾਰ ਮਾਰ ਦੇਖਦਾ ਵੀ ਕਿਹੜਾ ਏਰੀਆ ਰਹਿ ਗਿਆ ਮੀਂਹ ਪੈਣ ਤੇ, ਕਿਹੜਾ ਨਹੀਂ। ਦੱਸ ਮੁੰਡਿਆਂ ਤੇ ਹੈਰਾਨ ਆ ਮੈਂ। ਹਜੇ ਟਾਈਮ ਦੇਖ ਲਓ ਜੀ ਕਿੰਨਾ ਹੋਇਆ, ਟਾਈਮ ਹਜੇ 6:41 ਹੋਇਆ। 15-16 ਕਿਲੋਮੀਟਰ ਮੁੰਡੇ ਗੱਡੀ ਚੱਕ ਕੇ ਉਰੇ ਪਹੁੰਚ ਗਏ। ਵਾਹ, ਕਬੂਤਰਬਾਜ਼ੀ ਦਾ ਸ਼ੌਂਕ, ਉਹ ਵੀ ਫੋਰਚੂਨਰ ਗੱਡੀ। ਇਹ ਸ਼ੌਂਕ ਵੀ ਉਹੀ ਪਕਾਉਂਦੇ ਬਾਈ ਜਿਨ੍ਹਾਂ ਕੋਲ ਪੈਸੇ ਹੈਗੇ ਚਾਰ। ਗੱਲ ਤਾਂ ਇੱਥੇ ਆ ਸਾਰੀ। ਹੈਂ, ਇੱਥੇ ਤਾਂ ਕਬੀਲਦਾਰੀਆਂ ਦੇ ਝੰਜਟਾਂ ਚੋਂ ਨਹੀਂ ਨਿਕਲ ਹੁੰਦਾ ਆਪਣਿਆਂ ਤੋਂ, ਕਦੇ ਆਹ ਕਰ, ਕਦੇ ਉਹ ਕਰ। ਵਾਹਿਗੁਰੂ। ਹਵਾ ਚੱਲ ਰਹੀ ਹੈ ਜੀ ਪੂਰੀ ਐਨ, ਦੇਖੋ। ਇੱਧਰ ਪਾਪਾ ਜੀ ਵੀ ਆ ਗਏ ਉੱਪਰ ਤੋਂ ਉਤਰ ਕੇ। ਚਾਹ ਪੀ ਆਏ ਜੀ?
ਹਾਂਜੀ, ਚਾਹ ਪੀ ਆਏ।
ਮੀਂਹ ਦਾ ਤਾਂ ਹੁਣ ਨੁਕਸਾਨ ਹੈ ਜੀ ਨਾ।
ਉਹ ਤਾਂ ਨੁਕਸਾਨ ਹੀ ਆ, ਫਸਲ ਤਾਂ ਪੱਕਣ ਵਾਲੀ ਆ ਗਈ।
ਹਾਂ।
ਨੁਕਸਾਨ ਕਰਨਾ ਵੱਟ ਨੇ ਨਾ ਫਿਰ ਵੱਢਣੀ।
ਹਾਂ, ਚਲੋ ਜੋ ਭਾਵੇ ਕਰਤਾਰ, ਉਹ ਕਰ ਤਾਂ ਕੁਛ ਸਕਦੇ ਨਹੀਂ, ਹੁਣ ਤਾਂ ਬਹਿ ਕੇ ਹੀ ਦੇਖ ਸਕਦੇ ਇੱਥੇ।
ਬੇਨਤੀਆਂ ਤਾਂ ਕਰ ਸਕਦੇ ਹਾਂ।
ਹਾਂ,
ਉਹ ਬੇਨਤੀਆਂ ਤਾਂ ਕਰ ਸਕਦੇ ਵੀ ਮਹਾਰਾਜ ਬੰਦ ਕਰਦੇ ਰਹਿਣ ਦੇ ਹੁਣ, ਇੰਨੇ ਤਾਂ ਕਹਿ ਸਕਦੇ।
ਉਹ ਤਾਂ ਕਹਿ ਲਿਆ, ਪਰ ਆਹ ਦੇਖੋ ਨਾਲ ਦੀ ਨਾਲ ਬੜਕਾ ਮਾਰਦਾ ਉੱਪਰ ਵੀ, ਕਹਿੰਦਾ ਤੁਸੀਂ ਕਹਿ ਕਹਿ ਤੇ ਦਿੱਤਾ ਵੀ ਹਟ ਜਾ, ਇਹ ਤਾਂ ਕਹਿੰਦਾ ਮਾਰ ਹੈ।
ਕਹਿੰਦਾ ਜਿਹੜਾ ਹਾੜ ਸੁੱਕਾ ਲਿਖਾਇਆ, ਕਹਿੰਦਾ ਮੈਂ ਉਹ ਪਾਉਣਾ ਤਾਂ ਹੈ।
ਹਾਂਜੀ,
ਜਿਹੜਾ ਹਾੜ ਸੁੱਕਾ ਲਿਖਾਇਆ, ਕਹਿੰਦਾ ਮੈਂ ਉਹ ਪਾਉਣਾ ਤਾਂ ਹੈਗਾ, ਕਹਿੰਦਾ ਹੁਣ।
ਹਾਂ, ਇਹ ਗੱਲ ਹੈਗੀ ਆ।
ਪਰ ਮੈਨੂੰ ਅੱਸੂ ਮਾ ਖਤਰਾ ਲੱਗਦਾ ਇਹਦਾ ਬਹੁਤ ਵੀ ਜੇ ਅੱਸੂ ਗਲਿਆ ਨਹੀਂ ਲਾ ਦਿੰਦਾ ਕਿਤੇ।
ਫੇਰ ਜੀਰੀਆਂ ਵੱਢ ਹੋ ਰਹੀਆਂ,
ਬਸ ਇਹ ਤਾਂ ਇਹੋ ਜਿਹੇ ਕੰਮ ਹੋਣਾ।
ਦੇਖੀ ਜਾਊਗੀ ਕਿਆ ਬਣਦਾ। ਇੱਧਰ ਬਾਈ ਆ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ। ਕੈਮਰਾ ਹੋ ਰਿਹਾ ਨਾ ਥੋੜਾ ਜਿਹਾ।
ਕੈਮਰਾ ਇਹਦੇ ਰੋਟੇਸ਼ਨ ਹੁੰਦਾ ਹੀ ਨਹੀਂ ਯਾਰ, ਮੈਨੂੰ ਇਹਦਾ ਰੋਟੇਸ਼ਨ ਵਾਲਾ ਸਿਸਟਮ ਹੀ ਨਹੀਂ ਹੈਗਾ ਇਹਦੇ 'ਚ।
ਹਾਂ,
ਇੱਕ ਲੈਬ ਚੱਲਦਾ ਮੇਰੇ ਕੋਲ ਇਹ।
ਅੱਛਾ, ਲਾਈਵ ਚੱਲ ਰਿਹਾ, ਓਕੇ। ਉਹ ਤਾਂ ਮੈਂ ਤੁਹਾਨੂੰ ਦੱਸੂਗਾ ਵੀ ਕਿਵੇਂ ਹੋਣਾ ਕੰਮ।
ਹਾਂ ਹਾਂ। ਤਜਿੰਦਰਪਾਲ, ਹੋਰ ਦੱਸੋ ਵੀਰ ਜੀ, ਹੁਣ ਤੁਹਾਡਾ BP ਕਿਵੇਂ ਹੈ, ਹੁਣ ਕਿਹੜੀ ਦਵਾਈ ਖਾਂਦੇ ਹੋ?
ਪਾਣੀ ਤਾਂ
ਮੇਰਾ ਵੀ BP ਵੱਧਦਾ ਬਹੁਤ। ਵੀਰ ਜੀ, ਆਪਾਂ ਤਾਂ ਦਵਾਈ ਕੋਈ ਨਹੀਂ ਖਾਂਦੇ, ਬਸ ਸਵੇਰੇ 5 ਕਿਲੋਮੀਟਰ ਸੈਰ ਦੇ। ਆਹ ਤਾਂ ਹੁਣ ਮੀਂਹ ਪੈ ਗਿਆ ਤਾਂ ਕਰਕੇ ਮੈਂ ਰੁਕਿਆ, ਨਹੀਂ ਤਾਂ ਹੁਣ ਆਪਾਂ ਨੂੰ ਪਤਾ ਨਹੀਂ ਕਿੱਥੇ ਘੁੰਮਦੇ ਹੋਣਾ। ਬਸ ਸਾਜਰੇ ਸਾਜਰੇ ਪੂਰਾ ਪਸੀਨਾ ਕੱਢਿਆ ਹੋਣਾ ਸਰੀਰ ਦਾ ਜਾ ਕੇ, BP ਬੂਪੀ ਸਭ ਆਪੇ ਸੈੱਟ ਹੋ ਗਏ। ਅਤੇ ਕੁਛ ਖਾਲੀ ਪੇਟ ਸਵੇਰੇ 2 ਲਸਣ ਦੀਆਂ ਪੋਥੀਆਂ ਲੈ ਲੈਣੀਆਂ ਕੋਸੇ ਜਿਹੇ ਪਾਣੀ ਨਾਲ, ਖੂਨ ਪਤਲਾ ਕਰਨ ਵਾਸਤੇ। ਕੁਛ ਮੈਂ ਬਲੱਡ ਡੋਨੇਟ ਕਰਾਇਆ ਤਾਂ ਉਹਦੇ ਵਿੱਚ, ਹਾਂ, ਕਈ ਕਈ ਗੱਲਾਂ ਵਿੱਚ ਕਰਤੀਆਂ ਮੈਂ, ਉਹਦੇ ਕਰਕੇ ਹੁਣ ਇਹ ਨਹੀਂ ਪਤਾ ਵੀ ਮੈਨੂੰ ਫਾਇਦਾ ਕਿਹੜੀ ਚੀਜ਼ ਨੇ ਕਰਿਆ, ਇਹ ਮੈਂ ਕੁਛ ਨਹੀਂ ਕਹਿ ਸਕਦਾ।
ਇਹ ਤਾਂ ਹੈ ਗੱਲ।
ਹਾਂ, ਜਾਣੀ ਉਹ
ਖਾਸਾ ਮੀਂਹ ਤਾਂ ਖਾਸਾ ਪੈ ਗਿਆ ਵਿੱਕੀ। ਉਹ ਜਿੱਥੇ ਸਾਹਮਣੇ ਤਾਂ ਉਹ ਘਰਾਂ ਦੇ ਮੂਹਰੇ ਜਿਹੜਾ ਪਾਣੀ ਹੈ, ਉਹ ਸਾਹਮਣੇ ਉਹਨਾਂ ਮੂਹਰੇ ਕਦੇ ਪਾਣੀ ਨਹੀਂ ਉੱਪਰ ਆਇਆ ਹੈਗਾ। ਇੱਕੋ ਲੱਖ ਖਾਸਾ ਮੀਂਹ ਪੈ ਗਿਆ।
ਬਹੁਤ ਮੀਂਹ ਇੱਕ ਪੂਰੇ ਸਪੀਡ ਨਾਲ ਮੀਂਹ ਪਿਆ ਜਿੰਨਾ ਪਿਆ,
ਹਾਂ,
ਐਨ ਗੱਡ ਕੇ ਪਿਆ। ਨਾਲੇ ਤਾਂ ਹੀ ਮੈਂ ਕਹਿੰਦਾ ਆਪਣੇ ਉੱਧਰ ਗਲੀ 'ਚ ਨੂੰ ਪਾਣੀ ਓ ਪਾਣੀ ਹੋਇਆ ਵਾ, ਆਪਣੇ ਪੁਰਾਣੇ ਘਰ ਕਿ ਨੂੰ।
ਉਹ ਤਾਂ ਚੱਲ ਹਰ ਵਾਰ, ਉਹ ਤਾਂ ਚੱਲ ਮੀਂਹ ਜਦ ਵੀ ਪੈਂਦਾ, ਜਿਹੜੀ ਰਾਜੂ ਬਾਈ ਦੇ ਘਰ ਨੂੰ ਗਲੀ ਜਾਂਦੀ ਆਪਣੇ ਪੁਰਾਣੇ ਮਕਾਨ ਨੂੰ, ਉਹਦੇ 'ਚ ਤਾਂ ਪਾਣੀ ਖੜਨਾ ਹੀ ਖੜਨਾ। ਪਰ ਮੈਂ ਉਹ ਸਾਹਮਣੇ ਦੇਖ
ਹਾਂ,
ਉਹ ਗੱਡੀ ਕਿਹੜੀ ਆਈ ਸੀ ਜਿਹੜੀ ਉਹ ਸੀ?
ਉਹ ਫੋਰਚੂਨਰ ਵਾਲੇ ਵਿਚਾਰੇ ਕਹਿੰਦੇ ਸਾਡੀ ਅੱਜ ਕਬੂਤਰਾਂ ਦੀ ਸ਼ਰਤ ਸੀ, ਕਹਿੰਦਾ ਤੁਹਾਡੇ ਪਿੰਡ,
ਓਹੋ,
ਕਹਿੰਦਾ ਹੁਣ ਹੋ ਜੂਗੀ। ਮਾਂ ਹੁਣ ਤੁਹਾਨੂੰ ਨਹੀਂ ਪਤਾ ਹੈਗਾ ਵੀ ਕਬੂਤਰ ਉੜ ਜੂ ਕਿ ਨਹੀਂ।
ਤੁਹਾਨੂੰ ਪਤਾ ਹੋਊ ਭਾਈ। ਹਾਂ, ਗੱਲ ਤਾਂ ਠੀਕ ਹੈ।
ਕਹਿੰਦਾ ਸਾਡੇ ਤਾਂ ਉੱਥੇ ਕਹਿੰਦਾ ਨੌ ਵੀ ਨਹੀਂ ਤਾਂ ਹੈਗਾ, ਕਹਿੰਦਾ ਇੱਥੇ ਆ ਕੇ ਕਹਿੰਦਾ ਭੋਜੇ ਮਾਜਰੇ ਤੇ ਵੀ ਗਾਹਾਂ ਆ ਕੇ ਮੀਂਹ ਹੈ,
ਅੱਛਾ,
ਅੱਜ 5-7 ਕਿਲੋਮੀਟਰ ਦੇ ਵਿੱਚ ਵਿੱਚ ਹੈ।
ਘੁੰਮਦੇ ਆ ਲਾਗੇ ਮੋਟਰਸਾਈਕਲਾਂ ਵਾਲੇ, ਘੁੰਮਣ ਛਤਰੀਆਂ ਛਤਰੀਆਂ ਚੱਕ ਕੇ।
ਹਾਂ
ਹੈਗੀ ਹੈ ਦੀ ਅੱਜ ਛੱਤ, ਗੱਲ ਤਾਂ ਤੇਰੀ ਠੀਕ ਆ।
ਹਾਂ, ਉਹ ਆ।
ਇੱਥੇ ਵੀ ਇਕੱਠ ਸਾਡੇ ਪਿੰਡ ਸੋਹਣਾ ਹੋ ਜਾਂਦਾ ਜੀ ਇਹ ਸ਼ਾਇਦ।
ਕਬੂਤਰ ਕਰੂੰਗੇ ਰੈਸਟ ਜੀ ਅੱਜ।
ਪਤਾ ਨਹੀਂ ਹੁਣ ਇਹਨਾਂ ਨੇ ਹੋਰ ਪਿੰਡ ਨੂੰ ਲੈ ਜਾਣੇ।
ਹੋਰ ਪਿੰਡ 'ਚ ਕਿੱਥੇ ਚੱਲ ਜੂਗੇ, ਇਹ ਤਾਂ ਇੱਥੇ ਹੀ ਆਉਂਗੇ।
ਚਲੇ ਜਾਣਾ।
ਹਾਂ,
ਹਾਂ, ਆ ਗਏ। ਪੁੱਛਣਗੇ ਹੁਣ, ਪਤਾ ਨਹੀਂ ਵਿਚਾਰੇ ਕਿਆ ਕੁਝ ਦੇਖਿਆ ਹੋਣਾ ਆਪਣੇ ਨੇ ਕਿੱਥੇ
ਇਹਦਾ ਕਬੂਤਰ ਭਜਾਉਣ ਤੇ ਭਿੱਜਣ ਤੇ ਬਚਾਉਣੇ ਬਾਈਆਂ ਨੇ।
ਅੱਛਾ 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 ਅੱਛਾ,
ਹਾਂ
ਚਲੋ ਕੋਈ ਨਹੀਂ, ਖੜਨ ਦੇ ਫਿਰ।
ਹਾਂ। ਅਮਨਦੀਪ ਸਿੰਘ ਹੈਲੋ ਭਾਜੀ, ਹੈਲੋ ਭਾਜੀ, ਹੈਲੋ ਭਾਜੀ, ਹੈਲੋ ਭਾਜੀ। ਤਰਨਵੀਰ ਬਲੌਗਰ ਅੰਕਲ ਜੀ ਸਤਿ ਸ਼੍ਰੀ ਅਕਾਲ ਜੀ, ਸਾਡੇ ਵੀ ਬੱਦਲ ਆ ਗਿਆ। ਮੈਂ ਤਰਨਵੀਰ ਢਿੱਲੋਂ, ਪਿੰਡ ਢਿੱਲਵਾਂ, ਸ਼ਹਿਰ ਸਮਰਾਲਾ। ਓਕੇ ਭਾਜੀ ਓਕੇ। ਹਾਂ
ਤਕਰੀਬਨ ਮੈਂ ਕਹਿੰਦਾ 5:30 ਆ ਗਿਆ ਸੀਗਾ ਹਨਾ ਪਾਪਾ ਜੀ?
ਹਾਂ,
5:30 ਆ ਗਿਆ ਸੀਗਾ।
ਬੱਦਲ ਬਾਈ ਤਾਂ ਜਣੀ
ਟਾਈਮ ਨਹੀਂ ਚੈੱਕ ਕਰਿਆ ਹੈਗਾ ਮੈਂ, 5:30 ਵਜੇ ਪੂਰਾ।
ਜਿਹੜੀ ਲਸਕੋਰ ਦੀ ਤੇ ਉਹ ਤਾਂ ਮੈਂ ਕਹਿੰਦਾ 5 ਵਜੇ ਤੋਂ ਪਹਿਲਾਂ ਦੀ ਉਹ ਪੈਂਦੀ ਤੀ ਆਲੇ ਦੁਆਲੇ ਨੂੰ।
ਹੂੰ
ਹਾਂ
ਅੱਛਾ, 5:30 ਤੇ ਬਾਅਦ ਆਇਆ ਮੈਂ ਮੁੜ ਕੇ ਭੁੱਲਿਆ ਮੋਟਰ ਕੋਲ ਆ ਗਿਆ ਫਿਰ ਹੱਥ ਲੈ ਕੇ।
ਹੂੰ
ਮੈਂ ਕਈਆਂ ਦਿਨ ਲੱਗਿਆ ਤਾਂ ਮੋਟੀਆਂ ਮੋਟੀਆਂ ਮੋਟੀਆਂ।
ਮੈਂ ਤੁਰ ਪਿਆ ਤਾ ਜੀ ਇੱਧਰ ਦੇ, ਮੈਂ ਵੀ ਇੱਕ ਭਰੀ ਮੈਂ ਚੱਕ ਕੇ ਲਿਆਉਂਦਾ ਜਾ ਕੇ, ਵੀ ਬੱਦਲ ਜਾਂ ਨਿਕਲਦਾ ਆਲੇ ਦੁਆਲੇ ਤੇ।
ਕੱਖ ਤਾਂ ਇਕੱਲੇ ਪੂਰੇ ਹੋਏ ਵੇ ਤੇ।
ਹਾਂ,
ਇਹ ਤਾਂ ਚਲੋ ਸ਼ੌਂਕ ਆ ਬੰਦੇ ਦਾ ਸਾਜਰੇ ਸਾਜਰੇ ਕਰਨ ਦਾ।
ਸਾਜਰੇ ਸਾਜਰੇ। ਹਾਂ
ਕੱਲੇ ਹੀ ਕੱਖ ਤਾਂ ਕੱਲ ਇਕੱਠੇ ਹੀ ਆ ਗਏ ਤੇ ਕੱਲ੍ਹ ਦੇ ਪਈ ਤੇ
ਹਾਂ,
ਸੈਰ
ਮੈਂ ਕਹਿੰਦਾ ਇੱਕ
ਦਲਵੀਰ
ਵਾਲਾ ਕੰਮ ਹੋ ਜਾਂਦਾ, ਕੱਖ ਸਾਜਰੇ ਜਾਂ ਸੈਰ ਦੇ ਕੰਮ ਹੋ ਜਾਂਦਾ।
ਵਾਰੀ ਸੈਰ ਵਾਲਾ ਹੀ ਕੰਮ ਹੁੰਦਾ, ਉਹ ਗੱਲ ਤਾਂ ਠੀਕ ਹੈ।
ਆ, ਦਲਵੀਰ ਇੱਥੇ ਹੀ ਬੈਠਾ ਗਈ ਜਾਂਦਾ, ਕਹਿੰਦਾ ਸਾਡੇ ਤਾਂ ਮੀਂਹ ਹੈ ਨਹੀਂ।
ਹੈ ਨਹੀਂ ਕਹਿੰਦਾ ਕਿੱਥੇ
ਉਹ ਹੁਣ ਹਟ ਗਿਆ, ਤੇਰੀ ਅੱਖ ਲੇਟ ਖੁੱਲੀ ਆ, ਘਰੇ ਬੈਠਾ ਮੈਸੇਜ ਕਰੀ ਜਾਂਦਾ ਵੀਡੀਓ ਦੇ ਵਿੱਚ।
ਕਿੱਥੇ ਆ? ਅੱਛਾ, ਬਾਹਰ ਹੀ ਨਹੀਂ ਨਿਕਲੇ ਹੁਣ ਆ ਰਜਾਈ ਤੇ ਆਪਣੀ ਤੇ।
ਇੰਨਾ ਦਾ ਖੜਾਕਾ ਹੋਇਆ ਅੰਦਰ ਬੈਠਾ ਖੜਾਕਾ ਤਾਂ ਹੁੰਦਾ।
ਉਹਦੀ ਅੱਖੇ ਹੁਣ ਖੁੱਲੀ ਹੋਣੀ ਹੈ ਜੀ, ਉਹ ਸੁੱਤਾ ਪਿਆ, ਉਹਦੀ ਅੱਖੇ ਹੁਣ ਖੁੱਲੀ ਆ ਤਾਂ ਕਰਕੇ।
ਹਾਂ, ਮੀਂਹ ਨੇ ਤਾਂ ਫੁੱਲ ਸਪੀਡ ਫੜੀ ਇੱਕ ਵਾਰ ਐਨ।
8 ਵਜੇ ਪੈ ਜਾਣਾ, 3 ਵਜੇ ਪੂਰੇ ਉੱਠ ਖੜਨਾ।
ਜਿਹੜੀ ਸਪੀਡ ਕਰ ਮੀਂਹ ਪਿਆ ਵੀ ਕਿ ਮੰਨ ਲਾ ਇੱਕ ਘੰਟਾ ਪੈ ਜਾਂਦਾ ਬੋਲੇ ਬੋਲੇ ਬੋਲੇ, ਕਿਹੜਾ ਹਿਸਾਬ ਹੋਣਾ ਦਾ।
ਹਾਂ
ਇਹ ਤਾਂ ਚਲੋ ਘਟਦਾ ਵੱਧਦਾ ਚੱਲੀ ਗਿਆ ਵਿੱਚ ਨੂੰ।
ਰਮਨਦੀਪ ਜੀ ਕਿਆ ਦੱਸਾਂ ਮੈਂ, ਤੁਸੀਂ ਪੁੱਛਦੇ ਤੇ ਕੁਛ ਨੇ, ਕਹਿੰਦੇ ਦੱਸੋ ਜੀ ਪਲੀਜ਼।
ਉਹੀ ਤਾਂ ਨਹੀਂ ਪੁੱਛਿਆ ਨਾ ਤੇਰੇ ਬੀਬੀ ਬਾਰੇ।
ਨਹੀਂ, ਕੋਈ ਹੋਰ ਪੁੱਛਿਆ ਉਹਨਾਂ ਨੇ, ਹੁਣ ਉੱਪਰ ਲੰਘ ਗਿਆ ਮੈਸੇਜ, ਉਹ ਕਿੱਥੇ ਕੁ ਚੱਲ ਗਿਆ ਉੱਪਰ। ਰਮਨਦੀਪ ਕਿੱਥੇ ਪੈ ਰਿਹਾ ਜੀ ਮੀਂਹ? ਰੋਪੜ,
ਰੋਪੜ ਪਿੰਡ ਮਾਹਲਾ ਅਸੀਂ ਬੈਠੇ ਹਾਂ ਜੀ।
ਪਿੰਡ ਮਾਹਲਾ 'ਚ ਜੀ ਅਸੀਂ ਬੈਠੇ ਹਾਂ।
ਬਿਲਕੁਲ ਜੀ, 6 ਕਿਲੋਮੀਟਰ ਦੂਰ ਪੈਂਦਾ ਇਹ ਰੋਪੜ ਤੋਂ। ਜੇ ਸ਼੍ਰੀ ਚਮਕੌਰ ਸਾਹਿਬ ਤੋਂ ਦੇਖੀ ਤਾਂ ਉਰੇ ਤੇ 10 ਕਿਲੋਮੀਟਰ ਪੈਂਦਾ ਹੈ। ਬੇਲੇ ਰੋਡ ਦੇ ਉੱਪਰ ਹੈ ਜੀ ਸਾਡਾ ਪਿੰਡ ਮਾਹਲਾ। ਹੁਣ ਇਹ ਕਿਉਂਕਿ ਇਹ ਕੰਮ ਹੁਣ ਹੋਰ ਹੋਇਆ ਵਾ ਜੀ, ਚੱਲਦਾ ਤਾਂ ਹੈਗਾ ਭਾਦੋ ਮਹੀਨਾ ਐਂਡ ਵਿੱਚ ਆਉਣੇ ਵਾਲਾ ਭਾਦੋ ਮਹੀਨਾ, ਪਰ ਸਾਉਣ ਵਾਲਾ ਕੰਮ ਹੋਇਆ ਵਾ।
ਹਾਂ ਹਾਂ ਹੂੰ
ਜਿਕਣਾ ਸਾਉਣ ਵਿੱਚ ਵੱਟ ਨੂੰ ਵੱਟ ਛੱਡ ਜਾਂਦਾ ਹੈ ਨਾ, ਵੀ ਇਹ ਵੱਟ ਤੇ ਇੱਧਰਲੇ ਪਾਸੇ ਮੀਂਹ ਪੈ ਗਿਆ, ਵੱਟ ਤੋਂ ਇੱਧਰਲੇ ਪਾਸੇ ਮੀਂਹ ਪਿਆ ਨਹੀਂ, ਉਹ ਕੰਮ ਹੋਇਆ ਹੋਇਆ ਹੁਣ ਤਾਂ।
ਹੂੰ
ਪਰਸੋਂ ਚੌਥੇ ਜੇ ਚਮਕੌਰ ਸਾਹਿਬ ਮੇਰੇ ਸਹੁਰਿਆਂ ਕਹਿੰਦੇ ਵੀ ਇੱਧਰ ਮੰਡੀ ਵਿੱਚ ਮੀਂਹ ਪੈਂਦਾ ਤਾਂ ਮਾਣੇ ਮਾਜਰੇ ਮੀਂਹ ਨਹੀਂ ਤਾਂ ਹੈਗਾ।
ਕਹਿੰਦੇ
ਐਕਣਾ ਚੱਲ ਰਿਹਾ ਸਾਉਣ ਵਾਲਾ ਹੀ ਕੰਮ ਹੋਇਆ ਪਿਆ।
ਕਹਿੰਦੇ ਝੋਨੇ 'ਚ ਦਵਾਈ ਪਾਉਣੀ ਹੈ, ਜੇ ਭਾਈ ਮੀਂਹ ਬੱਦਲਬਾਈ ਹੈਗੀ ਫਿਰ ਤਾਂ ਰਹਿਣ ਦਿਓ ਜੀ।
ਨਹੀਂ, ਉਹ ਨਹੀਂ ਪਤਾ ਹੁਣ ਇਹਨਾਂ ਨੂੰ ਕਿਹੜੀ ਪਾਉਣੀ ਇਹਨਾਂ ਨੇ।
ਹਾਂ ਹਾਂ ਉਹ ਹਾਂ,
ਹਾਂਜੀ ਹਾਂ, ਮੇਰਾ ਪੁੱਤ ਉੱਪਰ ਤੇ ਹਾਕਾ ਮਾਰਦਾ, ਆ ਜਾ ਮੇਰਾ ਪੁੱਤ।
ਮੀਂਹ ਫੇਰ ਉਤਰਿਆ ਜੀ ਦੁਬਾਰਾ।
ਆ ਰਿਹਾ ਵਿੱਚ।
ਹਾਂ
ਆਜੋ।
ਉਹ ਜੁਣੇ ਕਾਕੇ ਆ ਜਾ ਓਏ।
ਆ ਜਾ।
ਆ ਗਈ, ਮੈਂ ਕਹਿੰਦੀ ਆ ਜਾ ਆ ਜਾ।
ਲਾਈਕ ਵਾਲੇ ਬਟਨ ਨਹੀਂ ਜੀ ਦੱਬੇ ਤੁਸੀਂ ਕਿਸੇ ਨੇ ਵੀ।
ਇਹਦਾ ਮੇਰੇ ਨਾਲ ਮੈਂ ਕਹਿੰਦਾ 5:30 ਵਜੇ ਉੱਠ ਖੜੀ ਦੀ ਡੰਗਰ ਡੁੰਗਰ ਚੋਣ ਦਾ ਟਾਈਮ ਰੀਤ ਨਾਲ।
ਆਜੋ, ਲਾਈਕ ਜੀ, ਲਾਈਕ ਵਾਲਾ ਬਟਨ ਦੱਬ ਦਿਓ ਪਲੀਜ਼, ਤੁਹਾਡੇ ਹੱਥਾਂ ਦੇ ਵਿੱਚ ਮੋਬਾਈਲ ਚੱਲ ਰਹੇ। ਆ ਜਾ ਮੇਰੇ ਪੁੱਤ, ਆ ਜਾ ਫਿਰ। ਆ ਗਈ ਮੈਂ ਕਹਿੰਦੀ।
ਸਾਡੇ ਵੀ ਸਾਫ ਲੁਧਿਆਣਾ। ਅੱਛਾ ਜੀ, ਉੱਧਰ ਹੈ ਨਹੀਂ।
ਹਾਂਜੀ, ਆ ਜਾਓ, ਆ ਜਾਓ, ਆ ਜਾ ਮੇਰਾ ਪੁੱਤ,
ਆ ਗਈ ਜੀ, ਸ਼ੁਭ ਨੂੰ ਲੈ ਲੈਂਦੇ ਆ ਜੀ, ਆ ਗਈ, ਉਹ ਤਾਂ ਹਾਕਾ ਮਾਰਦੀ ਆਉਂਦੀ ਹੈ।
ਆ ਜਾਓ ਜੀ।
ਹਾਂ, ਰਮਨਦੀਪ ਰਾਏਕੋਟ ਕੋਲ ਪਿੰਡ ਹੈ ਜੀ ਉੱਧਰ। ਹੁਣ ਤੁਸੀਂ ਆਪਣੇ ਮੌਸਮ ਦੇ ਅਕੋਰਡਿੰਗ ਚੱਲਿਓ ਜੀ, ਬੱਦਲਬਾਈ ਕਿਵੇਂ ਕਿਵੇਂ ਨਹੀਂ।
ਆ ਲੈ ਜੀ ਕਿੱਧਰ ਮੇਰਾ ਪੁੱਤ,
ਆਡੇ ਚੱਕੀ ਫਿਰਦਾ, ਦੂਰੀ ਚੱਕੀ ਫਿਰਦਾ।
ਆਓ ਜੀ, ਆ ਗਈ।
ਹੈ ਦੂਰੀ ਕਿਆ ਪਾਉਣਾ
ਆ ਜਾ, ਆ ਜਾ ਮੇਰੇ ਕੋਲ ਆ ਜਾ।
ਤੈਨੂੰ ਆਉਣਾ ਮੀਂਹ ਚ? ਹਾਏ ਠੰਡ ਲੱਗਦੀ ਐ।
ਲੱਗਦੀ ਹੈ
ਤੂੰ ਡੋਲੀ ਲੈ ਕੇ ਦੁੱਧ ਲੈਣ ਚੱਲੀ ਐ?
ਓਏ ਓਏ, ਮੇਰੇ ਕੋਲ ਆ ਜਾ।
ਫੋ ਹਾਂ, ਡੋਲੀ ਚ ਟੌਫੀਆਂ ਪਾਈ ਫਿਰਦੀ ਐ ਤੂੰ।
ਟੋਪੀਆਂ
ਇਹ ਨਹੀਂ ਤੁਸੀਂ ਰਾਤ ਦਿੰਦੇ ਤੇ ਉਹੀ ਤਾਂ ਨਹੀਂ ਪਾਈਆਂ ਹੋਈਆਂ ਕਿਸੇ ਚ?
ਦਿਖਾਈ। ਹਾਂ ਵੀ ਖੜਕਦੀਆਂ। ਕਿਆ ਹੁੰਦਾ,
ਵੱਡੀ ਇੰਨੀਆਂ ਇੰਨੀਆਂ ਟੋਪੀਆਂ ਦਾ ਹੈ।
ਕਿਆ ਹੁੰਦਾ? ਠੰਡ ਲੱਗਦੀ।
ਠੰਡ ਲੱਗਦੀ ਆ? ਮੇਰੀ ਗੋਦੀ ਚ ਨੂੰ ਆ ਜਾ, ਆ ਜਾ। ਠੰਡ ਲਾ ਦਿੰਦੇ ਆ ਜਾ ਮੇਰੇ ਪੁੱਤ, ਠੰਡ ਲਾ ਦਿੰਦੇ, ਮੇਰੀ ਗੋਦੀ ਚ ਬੈਠ ਜਾ। ਹਾਏ ਮੇਰੇ ਪੁੱਤ, ਹਾਏ ਹਾਏ ਹਾਏ, ਹਟ ਗਈ ਠੰਡ ਹੁਣ, ਹਟ ਗਈ ਹੈ। ਹੈਂ
ਕੱਲ ਨਿਊਆਂ ਭਰ ਕੇ ਉਹਨਾਂ ਨੇ ਕਿ ਨਹੀਂ?
ਅੱਜ ਮੈਂ ਕਹਿੰਦਾ ਪਾਣੀ ਖੜਾ ਹੋਣਾ ਉੱਧਰ,
ਮੈਂ ਤਾਂ ਉਹੀ ਕਹਿੰਦਾ ਵੀ ਨਿਊ ਚ ਤਾਂ ਪਾਣੀ ਭਰ ਕੇ ਆਉਣਾ।
ਪਰ ਪੱਟੀਆਂ ਵੀ ਜੀਸੀਬੀ ਨਾਲ ਮੈਨੂੰ ਲੱਗਦਾ ਨਹੀਂ ਹੋਣਾ।
ਹਾਂ
ਉਹਨਾਂ ਤੋਂ ਪਾਣੀ ਭਰ ਕੇ ਆਉਣਾ, ਉਹਦਾ ਟੁੱਲੂ ਪੰਪ ਲਾਉਣਾ ਪੈਣਾ ਅੱਜ।
ਹਾਂ,
ਟੁੱਲੂ ਪੰਪ ਆਪਣੇ ਨਾਲ ਕਿੱਥੇ? ਰਾਜੂ ਬਾਈ ਕੋਲੇ ਆ?
ਆ ਫੜੀ ਕੈਮਰਾ ਇੱਕ ਮਿੰਟ, ਮੇਰਾ ਬਲੂਟੁੱਥ ਖੁੱਲ ਕੇ ਗਿਰ ਗਿਆ ਥੱਲੇ।
ਅੱਛਾ, ਨਾ ਬਲੂਟੁੱਥ ਗੱਲ ਤਾਂ ਨਹੀਂ ਅਟੈਚ ਹੋਇਆ ਵਾ ਇਹਦੇ ਗੱਲ?
ਨਾ ਨਾ, ਇਹ ਤਾਂ ਮੈਂ ਸਾਜਰੇ ਸਾਜਰੇ ਫਿਰ ਗੁਰਬਾਣੀ ਲਾ ਕੇ ਜਾਂ ਸੈਰ ਕਰਨੀ ਹੈ, ਉੱਧਰ ਨਿਤਨੇਮ ਲਾ ਲੈਣਾ ਆਪਣਾ ਚੱਲਣ ਦੇ ਵਿੱਚ, ਨਾਲੇ ਸੈਰ ਕਰੀ ਜਾਣੀ, ਫਿਰ ਦਿਮਾਗ ਇੱਕ ਸਾਈਡ ਰਹਿੰਦਾ।
ਬਸ ਠੀਕ ਆ। ਇਹ ਤਾਂ ਹੈ ਗੱਲ।
ਮੀਂਹ ਨੇ ਤਾਂ ਯਾਰ ਅੱਜ ਮੈਨੂੰ ਲੱਗਦਾ ਵੀ ਕੁਛ ਕਰਕੇ ਜਾਊਗਾ, ਬੱਦਲ ਤਾਂ ਇੱਧਰ ਤੇ ਗੜਕਦਾ, ਕਦੇ ਉੱਧਰ ਤੇ ਗੜਕਦਾ।
ਹਾਂ ਨਾ, ਬਿੰਦਰ ਚੱਕੀ ਆਉਂਦਾ ਜੀ ਉਹ।
ਫਿਰ ਗਿਆ ਤਾਂ ਡੈਡੀ ਜੀ ਨੂੰ ਕਹਿੰਦਾ ਮੈਂ ਦੁੱਧ ਲੈ ਕੇ ਆਉਂਦਾ, ਮਾਂ ਜੇ ਮੈਂ ਇਕੱਲੇ ਹੀ ਪਾ ਕੇ ਆਇਆ, ਹਜੇ ਕੋਈ ਨਹੀਂ ਹੈਗਾ, ਵੀ ਮੀਂਹ ਪੈਂਦਾ ਬਹੁਤ। ਤੇ ਕਹਿੰਦਾ ਮੈਂ ਡੋਲੀ ਉੱਥੇ ਆਵਾਂ।
ਟਾਣਾ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਪਾਣੀ ਪਾਣੀ ਕਹਿੰਦੇ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ।
ਪਹਿਲਾਂ ਕਹਿੰਦੇ ਤੇ ਡੇਢ ਮਹੀਨਾ ਪਹਿਲਾਂ, ਹੁਣ ਥੋੜਾ ਕਹਿੰਦੇ ਆ।
ਜਲ ਥਲ ਉਹ ਭਾਈ ਲੰਬਾਈ ਥੋੜੀ ਜਿਹੀ ਜ਼ਿਆਦਾ ਹੈ, ਦੂਰ ਹੈ ਨਾ, ਫਰਿਆਦ ਲੇਟ ਪਹੁੰਚਦੀ ਹੈ।
ਹਾਂ,
ਹੁਣ ਕਹੂੰਗੇ ਭਗਵੰਤ ਮਾਨ ਨੂੰ ਬੱਸ ਕਰ, ਬੱਸ ਕਰ।
ਬਸ
ਉਹਦਾ ਗਾਣਾ ਬਹੁਤ ਚੱਲਿਆ ਤਾ, ਬੱਸ ਕਰ ਬੱਸ ਕਰ, ਭਗਵੰਤ ਮਾਨ ਦਾ ਪਹਿਲਾਂ।
ਇਹ ਹਾਂ ਹਾਂ, ਅੱਜ ਟੈਨਸ਼ਨ ਕਾਕੇ ਲੈ ਕਹਿੰਦੇ ਕਾਕੇ, ਇਹ ਕਹਿੰਦੇ ਕਾਕੇ ਤੂੰ ਮੈਨੂੰ ਇੱਕ ਗੱਲ ਸੁਣ ਪਹਿਲਾਂ ਤਾਂ, ਹਾਲ ਤੱਕ ਸਤਿ ਸ੍ਰੀ ਅਕਾਲ ਕਾਤੇ ਨਹੀਂ ਬੁਲਾਈ ਸਾਰਿਆਂ ਨੂੰ?
ਹਾਂ,
ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਓ, ਬੁਲਾਓ ਛੇਤੀ।
ਚੱਲ ਮੈਂ ਖੋਲ ਕੇ ਲਾ ਬੁਲਾ ਦੇ।
ਠੰਡ ਲੱਗਦੀ ਹੈ।
ਠੰਡ ਲੱਗਦੀ ਆ।
ਹਾਏ, ਉਹ ਬਾਅਦ ਚ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ, ਫਿਰ ਠੰਡ ਹਟਾਉਂਦੇ ਤੇਰੀ। ਹਾਏ, ਸਤਿ ਸ਼੍ਰੀ ਅਕਾਲ ਜ਼ੋਰ ਕੇ।
ਜ਼ੋਰ ਕੇ ਕਿਆ ਕਿਆ ਹਾਲ ਹੈ ਜੀ?
ਨਹੀਂ ਨਹੀਂ, ਸਤਿ ਸ਼੍ਰੀ ਅਕਾਲ ਬੁਲਾਓ ਜ਼ੋਰ ਕੇ। ਸਤਿ ਸ਼੍ਰੀ ਅਕਾਲ ਜੀ।
ਕਿਆ ਕਿੱਥੇ ਕਿੱਥੇ ਮੀਂਹ ਪੈ ਰਿਹਾ ਪੁੱਛ ਤਾਂ, ਕਿਆ ਮੀਂਹ ਕਿੱਥੇ ਕਿੱਥੇ ਪੈ ਰਿਹਾ ਜੀ?
ਕਿੱਥੇ ਕਿੱਥੇ ਮੀਂਹ ਪੈ ਰਿਹਾ ਜੀ? ਮਲਕੀਤ ਬਾਈ ਜਾ ਰਿਹਾ ਜੀ ਦੁੱਧ ਪਾ ਕੇ, ਉਹ ਗਿਆ, ਆ ਜਾ ਰਿਹਾ ਇੱਧਰ ਨੂੰ ਦੇਖਦਾ ਦੇਖਦਾ। ਇਹ
ਕਿਆ ਲਾ ਬਈ ਇੱਧਰ ਵੀ
ਚੱਲ ਐਂਟਰੀ, ਉਹ ਪਾਣੀ ਦੇ ਵਿੱਚ ਨੂੰ ਐਂਟਰੀ ਲੈ ਰਿਹਾ। ਵਿੱਚੇ ਬੱਸ ਆ ਗਈ ਜੀ ਸਕੂਲ ਵਾਲਿਆਂ ਦੀ।
ਕਿਹੜੇ ਨਿਆਣੇ ਨੇ ਹਜੇ ਮੀਂਹ ਕਿੱਥੇ ਭੇਜਣਾ ਨਿਆਣੇ ਸਕੂਲ ਨੂੰ?
ਭੇਜ ਦਿੰਦੇ ਆ ਦੱਸੋ ਯਾਰ।
ਅਰਵਿੰਦਰ ਦਾ ਮੁੰਡਾ ਇਸ ਸਕੂਲ 'ਚ ਪੜ੍ਹਦਾ, ਉਹ ਤਾਂ ਹੀ ਆਇਆ।
ਹਾਂ, ਛੱਤ ਦੇ ਥੱਲੇ ਥੱਲੇ ਹੀ ਜਾਣਾ।
ਹੂੰ
ਕਹਿੰਦੇ ਬੰਬੇ ਵੀ ਮੀਂਹ ਪੈ ਰਿਹਾ ਹੈ।
ਹੂੰ ਬੱਸ ਕਰ ਰੱਬਾ ਬੱਸ,
ਚੱਲ ਮਰਜ਼ੀ ਆ ਉਹਦੀ।
ਸਕੂਲ ਦੀਆਂ ਬੱਸਾਂ ਤਾਂ ਲੱਗ ਗਈਆਂ ਹੁਣ, ਬੱਸ ਕਰ ਹੁਣ ਤੂੰ ਵੀ ਬੱਸ। ਚਲੋ ਹੈਲੋ ਨੇਤਰ ਵੀਰ ਜੀ, ਕੀ ਹਾਲ ਨੇ ਤੁਹਾਡੇ?
ਗੁੱਡ ਹੈ ਜੀ, ਬਾਬੇ ਨਾਨਕ ਦੀ ਦਇਆ।
ਸਿੰਦਰਪਾਲ ਸਿੰਘ, ਕਿਵੇਂ ਚੱਲਦਾ ਕੰਮ ਕਾਜ?
ਬਸ ਠੀਕ ਚੱਲੀ ਜਾਂਦਾ ਜੀ, ਰੁੜਿਆ ਵਾ ਤੋਰੀ ਫੁਲਕੇ ਜੋਗਾ ਕਰੀ ਜਾਈਦਾ, ਆਪਣਾ ਖਾਈ ਜਾਈਦਾ।
ਹੂੰ
ਨਾ ਬਹੁਤੀਆਂ ਵੱਡੀਆਂ ਸਾਡੇ ਅੰਦਰ ਖੁਆਇਸ਼ਾਂ ਨੇ, ਨਾ ਉਹ ਆ, ਬਸ ਆਪਣਾ ਰਾਜੀ ਹੈ ਜਿਹੇ ਜਿਹੀ ਜ਼ਿੰਦਗੀ ਹੈਗੀ ਹੈ। ਜਿਹਦੇ ਕੋਲ ਕਹਿੰਦੇ ਸਬਰ ਸੰਤੋਖ ਦੋ ਤਿੰਨ ਚੀਜ਼ਾਂ ਹੋਣ ਨਾ, ਫਿਰ ਉਹਨੂੰ ਲਾਲਚ ਤੋਂ ਥੋੜ੍ਹਾ ਜਿਹਾ ਕੁ ਵੱਖੇ ਹੋ ਜਾਓ।
ਹਾਂ ਹਾਂ,
ਜਿੰਨਾ ਕੁ ਮਿਲ ਗਿਆ ਉਹ 'ਚ ਸਬਰ ਮੰਗ, ਸਬਰ ਕਰ ਲਈਦਾ। ਉਹ ਚ ਫੜਾਉਂਦਾ ਫੜਾਉਂਦਾ ਆ ਲਾ ਟੋਫੀ।
ਕਿਆ ਲੈਣਾ ਇਹਨੂੰ? ਟੌਫੀ ਕਢਾਉਣੀ ਨੇ ਦਾਦੂ ਤੋਂ। ਇੱਧਰ ਆਪਣਾ ਤਾਂ ਹੁਣ ਲੈਬ 'ਚ ਧਿਆਨ ਆ, ਤਾਂ ਕਰਕੇ ਕਹਿੰਦੀ ਵੀ ਦਾਦੂ ਕੋਲ ਜਾਣਾ। ਹੈਂ? ਹੂੰ
ਖੋਲ ਤਾਂ ਆਪੇ ਤਾਂ ਖੋਲ ਲਿਆ।
ਓਏ ਰਵੀਆਂ, ਓਏ ਵਿੱਚ ਕਿੰਨੀਆਂ ਰਵੀਆਂ, ਹਾਏ ਹਾਏ ਕਿੰਨੀਆਂ ਰਵੀਆਂ, ਉਹ ਵਿੱਚ ਜੀ ਉਹ ਕਿੰਨੀਆਂ ਰਵੀਆਂ।
ਲੱਗੇ ਪੈਣੇ
ਇਹ ਅੱਜ ਨਹੀਂ ਹਟਦਾ ਹੈ।
ਚੱਲ ਮਰਜ਼ੀ ਆ ਉਹਦੀ ਬਈ, ਅਕਾਲ ਪੁਰਖ ਦੀ ਮਰਜ਼ੀ ਆ।
ਹਾਂ
ਜਿੱਥੇ ਉਹਨੇ ਰੱਖਣਾ ਰਹਿਣਾ ਉੱਥੇ ਹੀ ਪੈਣਾ, ਚਾਹੇ ਹੱਸ ਕੇ ਰਹਿ ਲਓ ਚਾਹੇ ਦੁਖੀ ਹੋ ਕੇ ਰਹਿ ਲਓ। ਆਪਾਂ ਨੂੰ ਲੱਗਦਾ ਹੁੰਦਾ ਭਲਾ ਹੁੰਦਾ ਇਹ 'ਚ ਵੀ ਕੋਈ ਨਾ ਕੋਈ, ਪਤਾ ਨਹੀਂ ਕਿਹਦਾ ਭਲਾ ਹੈ, ਕਿਆ ਚੀਜ਼ ਹੈ।
ਹਾਂ,
ਜੀਵ ਜੰਤੂਆਂ ਦਾ ਭਲਾ ਹੋ ਸਕਦਾ ਹੈ, ਕੋਈ ਹੋਰ ਹੋ ਸਕਦਾ।
ਹਾਂ, ਇੱਕ ਟੋਪੀ ਦੇ ਲੈ
ਨਾਨਕਾ ਕਹਿੰਦੇ ਕਦੋਂ ਜਾਣਾ ਜੀ?
ਨਾਨਕਿਆਂ ਦਾ ਪਲਾਨ ਬਣਦਾ ਤਾਂ ਹੈਗਾ ਜੀ, ਦੇਖਦੇ ਆ ਜੀ। ਹੁਣ ਮਾਸੀ ਨਾਲ ਗੱਲ ਕਰਕੇ ਆਇਆ ਤਾ ਜੀ ਮੈਂ, ਮਾਸੀ ਕਹਿੰਦੀ 2-4 ਦਿਨ ਤੱਕ ਦੇਖ ਲਿਓ ਬਣਾ ਕੇ ਪਲਾਨ ਜਾ।
ਹੂੰ
ਹੁਣ ਇਹੋ ਜਿਹੇ ਮੀਂਹ ਵਿੱਚ ਉੱਥੇ ਕਰੂੰਗੇ ਵੀ ਕਿਆ ਜਾ ਕੇ।
ਉੱਥੇ ਜਾ।
ਮਾਮਾ ਮਕਾਨ ਛੱਤਣ ਨੂੰ ਕਹਿੰਦਾ ਤਾ, ਤਾਂ ਉਹਦੇ ਵਿੱਚ ਦੇਖਦੇ ਆ, ਬਣਾਉਂਦੇ ਆ ਕੀ ਗੱਲ ਬਣਦੀ ਆ।
ਹਾਂ,
ਮੌਕੇ ਪਰੇ ਮੁੜ ਕੇ ਇਹਨੂੰ ਮੌਕੇ ਪਰੇ ਭਜਾ ਕੇ ਹੀ ਲਿਆਂਦਾ ਉਹਨੂੰ।
ਹੈਂ,
ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਬਿੰਦਰ ਦੇ ਮੁੰਡੇ ਨੂੰ ਬੱਸ ਚੜਾਉਣਾ,
ਅੱਛਾ, ਵਿਵਿੰਦਰ ਦੇ ਮੁੰਡੇ ਵਾਲੀ ਬੱਸ ਆ ਉਹ।
ਹਾਂ
ਹਾਂ।
ਵੀ ਉਹ ਤਾਂ ਹੀ ਡੈਰੀ 'ਚ ਤੇ ਆਇਆ।
ਹਾਂ, ਆਹੀ ਫਿਰ ਐ ਟਾਈਮ ਪਰ ਭਜਾ ਕੇ ਹੀ ਲਿਆਂਦਾ ਘਰ ਤੇ ਫਿਰ।
ਜਿਹੜਾ ਕੱਲ ਆਪਾਂ ਨੇ ਨੱਕਾ ਵਾਲਾ ਉਹ ਤਾਂ ਹਟ ਜਾਣਾ ਅੱਜ।
ਨੱਕੀਆਂ ਤਗੜੇ ਲੱਗ ਗਿਆ ਤਾਂ।
ਚੱਲ ਕੋਈ ਨਹੀਂ।
ਕੋਈ ਨੀ।
ਉਹ ਨਹੀਂ ਹਟਦਾ, ਦੂਏ ਪਰੋਂ ਵਾਲੇ ਦਿਨ ਟੱਪ ਜਾਣਾ ਪਾਣੀ ਨਾ।
ਹਾਂ, ਤੇ ਕੋਈ ਨੀ ਹੁਣ ਭਾਈ ਜਿਹੜਾ ਆਇਆ ਪਾਣੀ ਤਾਂ ਲਿਖਾਉਣਾ।
ਦੱਲੀ ਵੀ ਮਾਰਦਾ ਉਹਦਾ ਥੱਪ ਥੱਪ ਪਾਣੀ, ਉਹ ਦੇਖ ਪੈਰ ਸਾਹਮਣੇ ਦੱਲੀ ਥੱਪ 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 ਥੱਪ।
ਨਹੀਂ, ਉਹ ਹਵਾ ਹੁਵਾ ਨਾ ਵੇ ਹੁਣ।
ਹੂੰ।
ਉਹ ਆਉਂਦਾ ਵਿੱਚ ਨਾ, ਦਿਖਦਾ ਨਾ।
ਹੂੰ।
ਸਿੱਧਾ ਡਾਇਰੀ।
ਆਹ ਟਾਈਮ ਹੁਣ ਡੈਰੀ ਦਾ ਸਵੇਰ ਦਾ ਟਾਈਮ ਆ।
ਹਾਂ, ਡੰਗਰ ਬੱਚੇ ਨੇ ਕੱਖ ਪਾ ਕੇ ਆਹ ਦਿਹਾੜੀ ਬਣ ਜਾਣੀ ਸਮਝ ਲੈ। ਹੁਣ 3-3 4-4 ਲੀਟਰ ਪਾਇਆ ਆਪਣਾ ਦੁੱਧ, ਆਪਣਾ 100-100 150-150 ਰੁਪਇਆ ਪੈ ਗਿਆ ਖਾਤੇ 'ਚ, ਕਹਿਣ ਦਾ ਆਪਾਂ ਸਮਝ ਲੈ।
ਹਾਂ।
ਇੰਨੇ 'ਚ ਬੰਦਾ ਕਹਿੰਦਾ ਚਲੋ 150 ਤਾਂ ਬਣਿਆ, ਬਾਕੀ 150 ਦਿਨ ਵਿੱਚ ਦੇ ਦੇ ਹੋਰ ਕੰਮ ਕਾਰ ਕਰਕੇ। ਹੈ ਦਿਹਾੜੀ ਦੱਪੇ ਵਾਲੀ ਹੀ ਕੰਮ ਆ ਬਸ, ਵੀ ਦਿਹਾੜੀ ਜੀ ਬਣੀ ਜਾਵੇ ਬਸ।
ਹੂੰ।
ਹਾਂ ਪੁੱਤ, ਚੀਜ਼ਾਂ ਖਾਣੀਆਂ ਕੰਮ ਨਹੀਂ, ਇੰਨੀਆਂ ਚੀਜ਼ਾਂ ਦੇ ਲੈ ਵਿੱਚ ਹੈ, ਦਿਖਾਉਣੀਆਂ ਨਹੀਂ ਅਸੀਂ ਕਿਸੇ ਨੇ, ਨਹੀਂ ਦਿਖਾਉਣੀਆਂ ਹੈਗੀਆਂ।
ਹਾਂ।
ਬੰਦ ਕਰ ਲਓ ਪੁੱਤ, ਬਕੋਲਾ ਹੱਥ ਲਾ ਲਾ ਉਹਨੇ ਵਿੱਚ ਖਾਣੇ
ਹਾਂ ਚਲੋ ਜੀ, ਠੀਕ ਹੈ ਜੀ, ਸਾਡੀਆਂ ਗੱਲਾਂ ਤਾਂ ਇੰਨੀਆਂ ਕੁ ਸੀਗੀਆਂ ਜੀ।
ਹੈ ਜੀ ਵੀਰੇ, ਹੈ ਨਹੀਂ।
ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਹਾਂਜੀ, ਹੈ ਹੈ ਨਹੀਂ ਨਾ, ਖਤਮ ਹੋ ਗਈਆਂ ਬਾਈ, ਖਤਮ ਹੋ ਗਈਆਂ, ਖਤਮ ਹੋ ਗਈਆਂ, ਉਹ ਖਤਮ ਹੋ ਗਈਆਂ।
ਕਿਆ ਹੈ ਨੀ ਹੈ? ਨਾ ਹੈਗੀ ਆ, ਹੈਗੀ ਆ। ਕੌਣ ਲਿਆਇਆ ਤਾ?
ਹਾਂ
ਕੌਣ ਲਿਆਇਆ ਤਾ?
ਉਹ ਖੋਲੀਆਂ ਤੇਰੇ, ਬੰਦ ਕਰ ਲੈ ਪੁੱਤ।
ਹਾਂ, ਕਿਆ? ਹਾਂ, ਮੇਰੇ ਕੋ ਹੈ ਹੀ ਨਹੀਂ ਲੈ।
ਉਹਨੂੰ ਪਤਾ, ਸਾਰਾ ਪਤਾ ਉਹਨੂੰ।
ਬਹੁਤ ਚਲਾਕ ਆ ਤੂੰ, ਤੂੰ ਨਾ, ਤੂੰ ਬਹੁਤ ਚਲਾਕ ਆ। ਚੱਲ ਦੱਸਾਂ ਵਾ, ਇੰਨੀ ਚਲਾਕ ਆ ਤੂੰ। ਹੈ ਨਹੀਂ ਚਲਾਕ ਹੈ ਹੀ ਨਹੀਂ, ਖਤਮ ਹੋ ਗਿਆ ਬਾਈ।
ਹੈ ਨਹੀਂ, ਤੇਰੇ ਖੰਮ ਹੋ ਗਿਆ।
ਚਲੋ ਜੀ, ਠੀਕ ਹੈ ਜੀ।
ਹਟ ਗਿਆ।
ਪੂਰੀ ਕਰ ਵੀ ਦਿੱਤੀ।
ਹਾਂ
ਪੂਰੀ ਕਰ ਵੀ ਦਿੱਤੀ।
ਨਾ ਨਾ ਲੈ ਵੇ।
ਨਾ।